ਸਤਿ ਸ੍ਰੀ ਅਕਾਲ ਜੀ। ਸਾਡੇ ਵੱਲੋਂ ਜਾਣੀ ਕਿ ਸੰਘਾ ਫੈਮਿਲੀ ਵੱਲੋਂ ਅੱਜ ਸਾਡੇ ਪਿੰਡ ਹੈਗਾ ਬੋਲਦਾਂ ਦਾ ਤੇ ਕਟਿਆਂ ਦਾ ਮੇਲਾ, ਤੇ ਅੱਜ ਤੁਹਾਨੂੰ ਦਿਖਾਉਣਾ ਬੋਲਦਾਂ ਤੇ ਕਟਿਆਂ ਦਾ ਮੇਲਾ ਤੇ ਕਿਹੜੇ ਕਿਹੜੇ ਨਾਮ ਆ। ਬਹੁਤ ਤਕੜੇ ਨਾਮ ਆ, ਘੱਟੋ ਘੱਟ ਦਸ ਪੰਦਰਾਂ ਮੋਟਰਸਾਈਕਲ ਹੀ ਰੱਖੇ ਆ। ਅੱਜ ਤੁਹਾਨੂੰ ਦਿਖਾਉਣੇ ਆ ਕਿਹੜੇ ਕਿਹੜੇ ਮੋਟਰਸਾਈਕਲ ਆ। ਆਜੋ, ਪਹਿਲੇ ਤਿੰਨ ਚਾਰ ਸਾਰੇ ਦੇਖੋ। ਪਹਿਲਾ ਨਾਮ ਬੁਲਟ ਮੋਟਰਸਾਈਕਲ ਆ। ਆ ਸਾਰੇ ਮੋਟਰਸਾਈਕਲ ਜਿਹੜੇ ਨਾਮ ਦੇ ਵਿੱਚ ਹੀ ਆ, ਦੇਖ ਲਓ। ਤੇ ਆਹ ਘੇ ਦੇ ਪੀਪੇ ਆ, ਇਹ ਵੀ ਜਿਹੜਾ ਫਾਸਟ ਸੈਕਿੰਡ ਆਇਆ ਸਾਰਾ। ਤੇ ਸ਼ੀਲਡਾਂ ਦੇਖ ਲਓ, ਬਹੁਤ ਹੀ ਭਾਰੀ ਮੇਲਾ ਹੁੰਦਾ ਸਾਡੇ ਪਿੰਡ ਬਾਬਾ ਕਾਹਨ ਦਾਸ ਦੀ ਜਗ੍ਹਾ ਤੇ। ਹੁਣ ਤੁਹਾਨੂੰ ਥੋੜੇ ਬੋਲ ਵੀ ਭੱਜਦੇ ਦਿਖਾਉਣੇ ਆ। ਪਕੌੜਿਆਂ ਦਾ ਵੀ ਟੁੱਟ ਲੰਗਰ ਵਰਤਿਆ, ਇੱਧਰ ਚਾਹ ਚੂਹ ਵੀ ਚੱਲਦੀ ਆ। ਉਹਦੇ ਅੰਕਲ ਹੁਣੀ ਦੂਜੀ ਚਾਹ ਪੀਂਦੇ ਆ।
ਬਾਟਾ ਫੜਿਆ ਨਾਏ ਆ ਤੇਰੇ ਤੇ ਆਪਣੇ ਮੁੰਡਾ
ਹੈਂ। ਹੈਂ।
ਬਾਬੇ ਦੇ
ਚਾਹ ਦੇ ਨਾਲ ਨਾਲ ਦੂਜੀ ਚਾਹ ਵੀ ਚੱਲਣ ਡਈ ਆ, ਕਿਉਂਕਿ ਇੱਥੇ ਤੁਹਾਨੂੰ ਦੱਸਿਆ ਸੀ ਜਗ੍ਹਾ ਤੇ ਪ੍ਰਸ਼ਾਦ ਬਹੁਤ ਚੜਦਾ ਆ। ਪਕੌੜਿਆਂ ਦਾ ਵੀ ਲੰਗਰ ਲੱਗਾ, ਜਿੰਨੇ ਮਰਜ਼ੀ ਖਾਓ। ਤੇ ਉਹ ਤੁਹਾਨੂੰ ਮੈਂ ਦਿਖਾਉਣਾ ਜਿਹੜਾ ਸਾਰੀਆਂ ਅੱਜ ਚੀਜ਼ਾਂ ਦਿਖਾਉਣੀਆਂ, ਬਣੇ ਰਹੀਓ ਬਲੌਗ ਦੇ ਨਾਲ। ਜਿੱਥੇ ਪ੍ਰਸ਼ਾਦ ਚੜਦਾ ਇਦਾਂ ਫੇਰ ਵਰਤਾ ਦਿੰਦੇ ਆ, ਤੇ ਜਿਹੜੇ ਜਿਹੜੇ ਵੀਰ ਨੇ ਪੀਣੀ ਹੁੰਦੀ ਪੀ ਜਾਂਦੇ। ਅੱਜ ਨਾਲ ਨਾਲ ਤੁਹਾਨੂੰ ਬਲੌਗ ਕਿੱਦਾਂ ਬੋਲ ਦੌੜਦੇ ਆ, ਬੱਚੇ ਬੁੱਛੇ ਕਿੱਦਾਂ ਦੌੜਦੇ, ਸਾਰਾ ਦਿਖਾਉਣਾ, ਤੁਸੀਂ ਦੇਖੀ ਜਾਈਓ ਨਾਲ ਦੀ ਨਾਲ। ਹੁਣ ਮੈਨੂੰ ਤੇ ਜਗ੍ਹਾ ਯਾਰ ਥੋੜੀ ਜਿਹੀ ਬਣਾ ਲੈਣ ਦੋ ਸਟੇਜ ਤੇ, ਸਟੇਜ ਵੀ ਦਿਖਾਉਣੇ ਆ ਤੁਹਾਨੂੰ। ਆਹ ਸਾਰੀ ਸਾਡੀ ਸਟੇਜ ਬਣੀ ਆ।
ਕਹਿੰਦਾ ਇੱਥੇ ਜਾਣਾ।
ਤੇ ਇਦਾਂ ਵਿੱਚ ਪਾਣੀ ਵੀ ਨਿਕਲਦਾ ਜਿੰਨਾ ਖੂਬ ਭਾਰੀ ਭਾਰਾ ਹੋ ਜਾਂਦਾ ਜਦੋਂ ਭੱਜਣਾ ਇਹਨਾਂ ਨੇ।
ਸਾਰੇ ਬਾਹਰ ਹੋ ਜਾਓ ਬਈ, ਸਮਾਂ ਫੇਰ ਲੱਗੂਗਾ।
ਤੇ ਕਿੰਨੇ ਭਾਈ? ਅੱਠ ਮਿੰਟ?
ਨਹੀਂ ਨਹੀਂ, ਦਸ ਕਿੱਥੇ ਆ?
ਹਾਂ, ਪੰਜ ਮਿੰਟ, ਪੰਜ ਮਿੰਟ ਵਾ ਜੀ, ਪੰਜ ਮਿੰਟ।
ਪੰਜ ਪੰਜ ਮਿੰਟ ਪੰਜ ਪੰਜ ਆ।
ਛੇ ਮਿੰਟ, ਛੇ ਮਿੰਟ ਦੇ ਵਿੱਚ ਜਿਹਨੇ ਸਭ ਤੋਂ ਜ਼ਿਆਦਾ ਗੇੜੇ ਮਾਰੇ ਉਹਨੂੰ ਪਹਿਲਾ ਨਾਮ ਬੁਲਟ ਮੋਟਰਸਾਈਕਲ ਆ, ਦੂਜਾ ਨਾਮ ਪਲਟੀਨਾ, ਤੀਜਾ ਸਾਰੇ ਮੋਟਰਸਾਈਕਲ ਬੈਸਟਾਂ ਨੂੰ, ਹਕਾਵਿਆਂ ਨੂੰ ਵੀ ਮਿਲਣੇ ਆ।
ਬਾਹਰੋਂ ਇੱਕ ਜਣਾ ਦੱਸਿਓ ਮੇਰਾ ਵੀਰ, ਤੇ ਆ ਜਿਹੜੇ ਥੋੜੇ ਜਿਹੇ ਹੋ ਜਾਓ ਬਈ ਪਤਾ।
ਇਦਾਂ ਗਿਣਤੀ ਸ਼ੁਰੂ ਹੋਣੀ ਆ ਸਾਰੀ, ਜਿੱਦਾਂ ਮਗਰ ਦੇਖ ਲਓ, ਇਦਾਂ ਗਿਣਤੀ ਹੋਣੀ ਆ।
ਬਹੁਤ ਤਕੜਾ ਮੇਲਾ ਹੁੰਦਾ ਹੈ। ਅੱਜ ਜਤਿੰਦਰ ਵੀ ਮੇਲੇ ਤੇ ਆਇਆ, ਸਪੈਸ਼ਲ ਸੱਦਿਆ ਹੈ। ਜਤਿੰਦਰ, ਤੂੰ ਵੀ ਅੰਬ ਭੱਜਣਾ ਆ?
ਹਾਂ, ਮੇਰਾ ਹਲੇ ਟਾਈਮ ਹੈਗਾ ਰਾਤ ਦਾ।
ਰਾਤ ਨੂੰ ਭੱਜਣਾ। ਤੁਹਾਡੀ ਸਾਰਾ ਤੁਹਾਡੀ ਤੇ ਪਜਾਲੀ ਵੀ ਟੇਢੀ ਹੋਈ ਰਹਿਣੀ ਜਦ ਤੂੰ ਹੈ।
ਰਾਤ ਨੂੰ ਹੀ ਭੱਜਦੇ ਆ।
ਨਹੀਂ, ਉਹ ਪੁਸ਼ਪਾ ਫਿਲਮ ਵਾਂਗੂ ਹੈ ਨਹੀਂ ਨਾ ਭਾਈ। ਦੇ ਲਾ, ਉਧਰੋਂ ਫਿਲਮ ਵੀ ਲੱਗੀ ਆ, ਉਧਰੋਂ ਅਸੀਂ ਵੀ ਪੁਸ਼ਪਾ ਵਨ ਨਹੀਂ ਅੱਜ।
ਅੱਜ ਫਿਲਮ ਵੀ ਲੱਗ ਗਈ ਆ।
ਕਿੱਧਰ ਨੂੰ ਜਾਣਾ ਹੁਣ?
ਆਜੋ, ਅੱਜ ਤੁਹਾਨੂੰ ਮੈਂ ਅੰਦਰ ਉਹ ਜਿੱਥੇ ਉਦਣ ਮੱਸੇ ਵਾਲੇ ਦਿਨ ਦਿਖਾ ਨਹੀਂ ਹੋਇਆ, ਜਿੱਥੇ ਪ੍ਰਸ਼ਾਦ ਬਹੁਤ ਵੀਰਾਂ ਮੈਸੇਜ ਕੀਤੇ ਸੀ ਵੀ ਕਿੱਥੇ ਪ੍ਰਸ਼ਾਦ ਸ਼- ਸ਼ਰਾਬ ਦਾ ਪ੍ਰਸ਼ਾਦ ਚੜਦਾ, ਅੱਜ ਤੁਹਾਨੂੰ ਜਗ੍ਹਾ ਅੰਦਰੋਂ ਦਿਖਾਉਣਾ ਮੈਂ ਤੇ ਕਿਹੜੇ ਕਿਹੜੇ ਲੈਵਲ ਦੀ ਆ।
ਅਠਾਈ,
ਜਿੱਤੇ ਭਾਈ ਇੰਨਾ ਨਹੀਂ ਬਈ।
ਉਨੱਤੀ, ਤੀਹ,
ਨਹੀਂ ਜੀ, ਉਹ ਦੂਜਾ ਮੇਰਾ ਭਰਾ।
ਇਕੱਤੀ, ਬੱਤੀ, ਤੇਤੀ, ਚੌਂਤੀ,
ਦੇਖੋ ਬਾਬੇ ਦੇ ਦਾ ਹਾਰ
ਪੈਂਤੀ,
ਆ, ਸਾਰੀਆਂ ਬੋਤਲਾਂ ਜਿੱਦਾਂ ਬਾਹਰੋਂ ਵੀ ਇੱਧਰੋਂ ਵੀ ਸਾਰੀਆਂ ਚੜਦੀਆਂ ਤੇ।
ਸੈਂਤੀ,
ਬਹਿ ਕੇ, ਬਹਿ ਕੇ ਮੇਰਾ ਵੀਰ।
ਅਠੱਤੀ,
ਪੌਣੇ ਅਠੱਤੀ ਕਿਹੜੇ ਤਿੰਨ ਮਿੰਟ।
ਉਨਤਾਲੀ, ਚਾਲੀ,
ਕਾਰੋਬਾਰ ਚ ਵਾਧਾ ਕਰਨਾ ਸੱਚੇ ਪਾਤਸ਼ਾਹ ਜੀ।
ਇਕਤਾਲੀ,
ਬਹਿ ਕੇ ਜੀ, ਕਿਰਪਾ ਬੈਠ ਕੇ ਬਈ, ਇਹਨਾਂ ਨੇ ਖੜੇ ਹੋਣਾ ਹੈਗਾ, ਫਿਰ ਬਹਿ ਜਾ ਮੇਰਾ ਵੀਰ, ਬਾਹਰ ਨਹੀਂ ਮਿਲ ਜਾਣੀ ਆ।
ਪੰਤਾਲੀ,
ਬਾਬਾ ਕਾਹਨ ਦਾਸ ਦੇ ਕਾਰੋਬਾਰ ਚ ਵਾਧਾ ਕਰਨਾ ਸੱਚੇ
ਤਰਤਾਲੀ,
ਦੇ ਪਰਿਵਾਰ ਤੇ ਤੰਦਰੁਸਤੀਆਂ ਬਖਸ਼ਣੀਆਂ।
ਚੁਤਾਲੀ,
ਦਾ ਨਾਸ ਕਰਨਾ ਬਾਬਾ ਕਾਹਨ ਦਾਸ।
ਪੰਤਾਲੀ।
ਦੇ ਕਾਰੋਬਾਰ ਚ ਵਾਧਾ ਕਰਨਾ ਸੱਚੇ ਪਾਤਸ਼ਾਹ ਜੀ।
ਲਓ ਤੁਸੀਂ ਲਿਆ ਕੇ ਬਈ। ਠੀਕ ਹੈ ਬਈ, ਹਾਜ਼ਰੀ ਪ੍ਰਵਾਨ ਹੈ ਤੁਹਾਡੀ, ਲੈ ਜਾਓ ਮੇਰਾ ਵੀਰ।
ਹਾਲੇ ਤੇਰੀ ਜੋਗ ਆ ਗਈ ਆ।
ਬੰਦ ਹੋ ਗਈ ਪੰਜਾਬੀ।
ਹਰਪ੍ਰੀਤ ਸਿੰਘ ਹੈਪੀ ਦੇ ਬਾਬੇ ਨੇ ਸਾਨੂੰ ਪੰਜ ਸੌ ਰੁਪਈਆ ਇਨਾਮ ਦਿੱਤਾ ਤੇ ਨਾਲ ਹੀ ਉਹਨਾਂ ਨੇ ਅਰਦਾਸ ਕੀਤੀ ਹੈ ਕਿ ਮੇਰੇ ਪੋਤੇ ਨੂੰ ਬਾਬਾ ਬਾਹਰ ਭੇਜ ਦੇ। ਅੱਗੇ ਤੋਂ ਜੇ ਬਾਹਰ ਜਾਣ ਦੀ ਖੁਸ਼ੀ ਦੇ ਵਿੱਚ ਉਹ ਮੋਟਰਸਾਈਕਲ ਦਾਨ ਵਜੋਂ ਦੇਣਗੇ। ਹਰਪ੍ਰੀਤ ਸਿੰਘ ਹੈਪੀ ਦੇ ਬਾਬਾ ਜੀ ਨੇ ਪੰਜ ਸੌ ਰੁਪਇਆ ਦਾਨ ਦਿੱਤਾ।
ਉਸ ਤੋਂ ਬਾਅਦ ਬਾਬਾ ਜਗਤ ਸਿੰਘ ਤੇ ਬਾਬਾ ਭਗਤ ਸਿੰਘ ਲੰਮਿਆਂ ਦੇ ਟੱਬਰ ਦੇ ਵਿੱਚੋਂ ਸਾਨੂੰ ਇੱਕੀ ਸੌ ਰੁਪਇਆ ਦਾਨ ਦੇ ਰਹੇ। ਅਸੀਂ ਇਹਨਾਂ ਦਾਨੀ ਸੱਜਣਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਬਾ ਜਗਤ ਸਿੰਘ ਤੇ ਬਾਬਾ ਭਗਤ ਸਿੰਘ ਲੰਮਿਆਂ ਦੇ ਟੱਬਰ ਤੋਂ ਸਾਨੂੰ ਇੱਕੀ ਸੌ ਰੁਪਇਆ ਦਾਨ ਦੇ ਰਹੇ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਚਾਰ, ਪੰਜ, ਚਾਰ। ਜੀ ਇੱਥੇ ਪਸ਼ੂਆਂ ਦੇ ਸਾਰੇ ਰੱਸੇ, ਝੁੱਲ, ਸਾਰਾ ਕੁਝ ਮਿਲਦਾ। ਜਿੱਥੇ ਵੀ ਮੇਲੇ ਤੇ ਪਹੁੰਚ ਜਾਂਦੇ ਵੀ। ਦੇਖੋ
ਇਹ ਨਹੀਂ ਉਹ ਦੂਜਾ ਖੁੰਡਾ।
ਉਹ ਟੱਲੀ ਪਾਏ ਦੇ ਗਲ ਜੇ ਭਾਜੀ।
ਹੈ ਭਾਜੀ, ਇਹ ਖੁੰਡੀਆਂ ਕਿੰਨੀਆਂ ਸੋਹਣੀਆਂ ਬਾਬੇ।
ਅਠਾਰਾਂ ਸੌ ਦਾ ਆ ਖੁੰਡਾ ਭਾਜੀ।
ਇਦਾਂ ਵੀ ਆਪ ਹੀ ਬਣਾਉਂਦਾ ਆ। ਘੁੰਗਰੂ ਵੀ ਗਲ ਚ ਪਾਉਣ ਵਾਲੇ।
ਤੇਰੀ ਨਿਗਾਹ ਹੀ ਉੱਥੇ
ਆਹ ਦੇਖੋ ਕਿੰਨੀ ਸੋਹਣੀ ਪੁਰਾਣੀ ਬਣੀ ਮੋਹਰੇ।
ਲਿਆ ਸਾਰੇ ਜਣੇ ਚੱਕ ਲਿਆ ਕੇ ਫੋਟੋ ਖਿਚਾ ਲਓ।
ਅੱਛਾ ਅੱਛਾ, ਆ ਗਿਆ। ਲਓ ਮਾਤਾ ਵੀ ਸੇਵਾ ਕਰਦੇ। ਲੈ ਵੀ ਦਿਓਲ ਸਾਹਿਬ ਵੀ ਆ ਗਏ।
ਹਾਂ
ਖਾ ਲਿਆ ਲੰਗਰ ਪਾਣੀ ਪਕੌੜੇ? ਸਵੇਰ ਦੀ ਨੀ ਰੋਟੀ ਖਾਧੀ, ਸਵੇਰ ਦੀ ਨੀ ਮੈਂ ਕਿਹਾ ਰੋਟੀ ਖਾਧੀ ਕਿ ਖਾਧੀ?
ਹਾਂ, ਲੰਗਰ ਨੂੰ ਉਡੀਕਦੀ, ਮੈਂ ਕਿਹਾ ਬਾਬੇ ਦੇ ਲੰਗਰ ਲੱਗੇ ਮਟਰ ਪਨੀਰ ਨਾਲ ਮੈਂ ਖਾ ਕੇ ਆਵਾਂ।
ਖਾ ਕੇ ਵੀ ਉਹਨਾਂ ਦੇ ਚੱਕਵੀਂ ਵੀ ਲੈ ਕੇ ਜਾ।
ਨਹੀਂ, ਚੱਕ ਮੀਰੀ ਲੈ ਕੇ ਆ।
ਬਾਅਦ ਚ ਤੇਰਾ ਪਤਾ ਲੱਗਣਾ ਡੋਲਣੀ ਕਿਤੇ ਰੱਖੀ ਆ ਕਿ ਨਹੀਂ।
ਲੈ ਵਾ।
ਹਾਂ
ਏਦਾਂ ਨਹੀਂ ਹੈਗੀ। ਔਰ ਮੰਮੀ ਵੀ ਆਈ ਹੈ।
ਹਾਂ।
ਹੈਰੀ ਛੇ ਹੈਰੀ ਬਣਦਾ ਹੈਗਾ ਤੇ ਆਪਾਂ ਲੈ ਆਂਦਾ ਜੇਬੀ ਪਾ ਕੇ।
ਹੈਰੀ ਹੈਰੀ ਬਣਦਾ ਸੀ। ਆਹੋ, ਤੇ ਇੱਥੇ ਤਾਂ ਬੁੜੀਆਂ ਏਦਾਂ ਟੁੱਟ ਕੇ ਜਿੱਦਾਂ ਸਵੇਰ ਹੀ ਦੇਖੇ ਹੁੰਦੇ।
ਏਦਾਂ ਹੀ ਹੁੰਦੇ ਸੇਂਗੇ ਨੇ ਦੇਖੇ ਆ, ਪ੍ਰਸ਼ਾਦ ਬਾਬੇ ਦਾ ਹੁੰਦਾ।
ਬਿਲਕੁਲ ਹੀ ਹੈ।
ਲਓ ਵੀ ਇੱਧਰ ਬੁੜੀਆਂ ਵੀ ਦੂਸਰੇ ਪਾਸੇ ਦੇ ਦੀਆਂ ਮੇਲਾਂ ਤੇ ਇੱਧਰ ਸਕਰੀਨ ਲੱਗੀ ਆ ਦੇਖੋ, ਲਾਈਵ ਹੀ ਚੱਲਦਾ।
ਲਾਈਵ ਚੱਲਦਾ ਇੱਥੇ, ਲਾਈਵ ਲਾ ਕੇ ਨਾ ਸਕਰੀਨ।
ਉੱਧਰ ਮੇਲਾ ਆ ਦੂਸਰੀ ਸਾਈਡ, ਪਰ ਇੱਧਰ ਸਕਰੀਨ ਲੱਗੀ ਆ, ਸਾਰੇ ਦੇਖਦੇ ਆ।
ਇੱਥੇ ਸਾਰੀਆਂ ਬੁੜੀਆਂ ਦੇਖਦੇ, ਉੱਧਰ ਬੰਦੇ ਦੇਖਦੇ ਆਹ। ਤੇ ਮੰਮੀ ਵੀ ਆਏ ਆ।
ਮੰਮੀ ਵੀ ਬੈਠੀ ਆ। ਬਾਦਲ ਸਾਹਿਬ
ਆ ਬਿੰਬੋ ਦੀ ਬਣਾ, ਬਿੰਬੋ ਗੱਲਾਂ ਆ ਬਣਾ ਇਹਦੀ।
ਆ ਦੇ ਤਾਂ ਆ ਦੇ ਮੰਮੀ ਡੋਲੂ ਲੈ ਕੇ ਆਈ ਦਾਲ ਲਈ।
ਨਹੀਂ, ਕਦੋਂ ਮੈਂ ਦਾਲ ਪਵਾਈ ਨਹੀਂ।
ਦਾਲ ਲਈ ਲੈ ਕੇ ਆਈ ਆ, ਹੋਰ ਕਾ। ਆ ਦੇ ਮਦਿਓਲ ਸਾਹਿਬ ਹੁਣ ਦੱਸ।
ਮੈਂ ਨਹੀਂ ਲਿਆਂਦਾ।
ਐ
ਇੱਧਰ ਤੇ ਆ ਭੁੱਤਿਆ।
ਆ ਮੰਮੀ ਦੀਆਂ ਸਹੇਲੀਆਂ ਸਾਰੀਆਂ।
ਸਹੇਲੀਆਂ ਸਾਰੀਆਂ।
ਆਏ,
ਹੈਂ
ਇਹ ਪੰਚਾਇਤ ਚੱਲਦੀ ਐ ਇੱਥੇ।
ਆ
ਭੈਣਾਂ ਦਾ ਪ੍ਰੋਗਰਾਮ ਲੱਗਾ।
ਹੂੰ
ਮੈਂ ਆਪ ਭੁੱਖੀ ਬੈਠੀ ਆ, ਆਪ ਖਾਈ ਜਾਂਦਾ, ਮੈਂ ਭੁੱਖੀ ਬੈਠੀ ਨਾ, ਮੇਰਾ ਨਾਂ ਹੀ ਨਹੀਂ ਲੈਂਦਾ।
ਆ ਹੋਰ ਕੀ। ਬਾਬਾ ਕੀ ਹਾਲ ਆ? ਬੱਲੇ ਬਾਬਾ ਬਲੈਤੀਆ ਨੇਗਾ ਬਾਬਾ, ਮੈਂ ਵੀ ਤੁਹਾਡੇ ਵਰਗਾ ਆ। ਅੱਜ ਐਨਕਾਂ ਉਨਕਾ ਲਾਈਆਂ ਤਾਂ ਲੱਗਦਾ।
ਅਮਰੀਕਾ ਵਾਲੇ ਆ, ਸਾਡਾ ਵੀ ਧਰਮ
ਉਹ ਬੱਲੇ ਬਾਬਾ। ਬਾਬਾ ਹੋਰ ਬਾਬਾ ਕਿੰਨਾ ਚਿਰ ਹੋ ਗਿਆ ਤਪੱਸਿਆ ਕਰਦਿਆਂ ਨੂੰ?
ਅਸੀਂ ਸ਼ੁਰੂ ਤੋਂ ਹੀ ਹਾਂ।
ਸ਼ੁਰੂ ਤੋਂ ਹੀ, ਜਨਮ ਤੋਂ ਹੀ। ਕਿਹੜਾ ਪਿੰਡ ਹੈ?
ਪਿੰਡ ਨਹੀਂ ਸਾਡਾ, ਜ਼ਿਲ੍ਹਾ ਕਪੂਰਥਲਾ ਬਣਾ।
ਓਏ ਤੇ ਫੇਰ ਤੂੰ ਲੋਕ ਨਹੀਂ ਖਾ ਪਕੌੜਾ ਪਕੌੜਾ ਖਾਦਾ ਬਾਬੇ ਦੇ ਅੰਦਰ ਜਾ ਕੇ?
ਪਕੌੜਾ ਨਹੀਂ ਖਾਂਦੇ।
ਪਕੌੜਾ ਖਾਂਦੇ ਨਹੀਂ?
ਪਕੌੜਾ ਨਹੀਂ ਖਾਂਦੇ।
ਕਾਹਤੋਂ? ਕੀ ਕਰਨ? ਚਾਹ ਪੀ ਲਓ। ਚਾਹ ਨਾ ਜਰਾ ਫੇਰ ਗੁੱਡੀ ਚੜੂਗੀ।
ਨਹੀਂ, ਗੁੱਡੀ ਨਹੀਂ ਚੜ੍ਹਦੀ।
ਉਹ ਚਾਹ ਮਾੜੀ ਮੋਟੀ ਬੰਦਾ ਤ- ਤੇਜ਼ ਹੋ ਜਾਂਦਾ। ਹੈਂ, ਬੰਦ ਕਰ ਬਾਬਾ ਕਹਿੰਦਾ।
ਬਾਬਾ ਤੈਨੂੰ ਕਿ ਗਿੱਦੜ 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 ਸਿੰਘੀ ਦੇਣੀ ਹੈ ਤੈਨੂੰ ਇੱਕ, ਤੈਨੂੰ ਕਿ ਗਿੱਦੜ ਸਿੰਘੀ ਇਹੋ ਜਿਹੀ ਦੇਣੀ ਹੈ ਕਿ ਤੇਰੇ
ਹੈਂ।
ਤੂੰ ਮੇਰੇ ਗਿੱਦੜ ਸਿੰਘ ਹੀ ਬਾਹਰ ਚੱਲੇ ਜੀ, ਪਹਿਲੇ ਇਹਨੂੰ ਨਾ ਰੱਖੋ ਦੋ ਮਿੰਟ।
ਤੇਰੇ ਪਾਪ ਧੁਲ ਜਾਣਗੇ। ਇਹਦੇ ਮੂਹਰੇ ਬੀਨ ਨਾ ਵਜਾਉਣ ਲੱਗ ਪਈ, ਮੇਲਣ ਲੱਗ ਪੈਂਦਾ।
ਹੈਲੋ।
ਓ ਭਾਈ, ਉਹ ਮੈਂ ਕਿਹਾ ਮੇਲਣ ਲੱਗ
ਹੈ ਓਏ, ਮੇਰੀ ਗੱਲ ਸੁਣ, ਵਜਾਉਣਾ ਤੈਨੂੰ ਚੱਕ ਕੇ ਉਹਨਾਂ ਨੇ ਆ ਬੀਨ ਵਰਗਾ ਬੜਾ ਬੀਨ ਆਇਆ ਬੀਨ।
ਅਰੇ ਕੀ ਮੈਂ ਕਿਹਾ ਬੀਨ। ਸੁੱਖ ਬਲੈਤੀਆ ਸਾਹਿਬ ਦੀ ਸੁੱਖ।
ਬੀਪੀਐਲ ਨੂੰ।
ਹਾਂ
ਮੈਂ ਕਿਹਾ ਬੀਨ ਨਾ ਵੀ ਬੰਦਾ ਸਾਡਾ ਮੇਲਣ ਲੱਗ ਪੈਂਦਾ।
ਤੇ ਮੈਂ ਕਿਹਾ ਬੀਨ ਆਹ ਆ।
ਉਦਾਂ ਵੀ ਹੁਣ ਕੰਜ ਲਾਉਣ ਵਾਲੀ ਹੋਈ ਐ।
ਬਾਬਾ, ਇੱਕ ਵਾਰੀ ਬਾਬੇ ਇੱਕ ਨੇ ਬੀਨ ਵਜਾਈ, ਇਹ ਬੀਨ ਚ ਵੜ ਗਿਆ ਸੀ। ਇਹ ਮੁੜ ਕੇ ਵੱਜੀ ਨਹੀਂ, ਇਹ ਨਿਕਲੇ ਨਾ ਬਾਹਰ।
ਇਹ ਕਾ ਲੈਣ ਗਿਆ ਬੀਨ ਮਗਰੋਂ ਕੱਢਣ ਮਗਰੋਂ ਇਹ ਵੀ।
ਇਮੋ ਉਹ ਦੇਖ ਲੈ ਜਤਿੰਦਰ ਖਾਊ ਦੇ ਸਾਲਾ ਕਿੰਨੀਆਂ ਲਾਲੀਆਂ, ਤੇਰੇ ਬੱਗਾ ਮੂੰਹ ਹੋਇਆ ਤੇਰਾ।
ਟੀਕਿਆਂ ਤੇ ਸੂਟਿਆਂ ਨੇ ਚੂਸ ਲੈ ਲਾਲੀਆਂ ਚਿਹਰੇ ਤੇ ਕਿੱਥੋਂ ਆਉਣੀ। ਇੱਧਰ ਵੀ ਲਾਲੀ ਦਿਖਾਈ ਤੇ ਮੈਨੂੰ ਬੇੜਾ ਕਰਕੇ ਤੇਰੀਆਂ ਨੂੰ ਚੋੜਿਆ ਹੁੰਦਾ।
ਨਹੀਂ, ਮਾੜਾ ਮੂੰਹ ਮਾ ਚਿੱਟੇ ਦਾ ਦੰਦਾਂ ਹਣੇ।
ਲੈ ਵੀ ਬਾਬਾ, ਤੁਹਾਡੇ ਸਾਹਮਣੇ ਆਵਾਜ਼ਾਂ ਤੁਸੀਂ ਬਹੁਤ ਸੁਣੀਆਂ ਹੋਣਗੀਆਂ ਆਵਾਜ਼ਾਂ, ਤੇ ਵੀਰ ਸੁਣਾਈ ਗਾਣਾ ਮੇਰਾ ਭਰਾ।
ਦਿਓ ਵੀ ਦਿਓ। ਵੱਡੇ ਕੱਪ ਦੇ ਨਾਲ ਜਿਹੜਾ ਮਾਨ ਸਨਮਾਨ ਸ਼ੀਪਾ ਕਾਲਾ ਸਿੰਘਾਂ ਦੇ ਗੱਬਰ ਝੋਟੇ ਦਾ, ਪੰਜਾਬ ਸਿੰਘ ਹੇਰ, ਸੋਨੂ ਬਾਜਵਾ, ਅਮਨ ਯੂਕੇ ਭਿੰਦੇ ਕੈਨੇਡੇ ਵੱਲੋਂ ਵੱਡੇ ਕੱਪ ਦੇ ਨਾਲ ਮਾਨ ਸਨਮਾਨ ਗੱਬਰ ਝੋਟੇ ਦਾ।
ਨਾ ਮੇਰਾ ਯਾਰ ਓਏ, ਮੇਰਾ ਮਨਾ ਪਿਆਰ ਹੋਇਆ। ਕਦੇ ਵੀਡੀਓ ਪਾਦੀ ਬਾਬਾ ਤੇਰਾ ਮਨਾ ਯਾਰ ਹੈ।
ਗੁਰਪ੍ਰੀਤ ਸਿੰਘ ਗੋਪੀ ਸਰਪੰਚ ਪਿੰਡ ਆਰੀਆਂਵਾਲ ਤੇ ਸਾਡੇ ਪਿੰਡ ਕਾਲਾ ਸਿੰਘਾਂ ਦੇ ਸਾਬਕਾ ਸਰਪੰਚ ਸਾਹਿਬ ਤੇ ਸਾਡੇ
ਕਦਾ ਹੁਣੀ ਓਏ ਤੂੰ ਪਾ ਦਵੇ ਓਏ
ਵਾਹ ਵਾਹ,
ਪ੍ਰਬੰਧਕ ਕਮੇਟੀ ਦੇ
ਬਗਮਾਲੀ ਸੈਰ ਹੈ ਉਹ ਦੂਸਰੀ ਆਪਣੀ
ਮੌਜੂਦਾ ਸਰਪੰਚ, ਨਾਂ ਦੱਸੋ ਕੀ ਹੈ ਜੀ? ਮਨਿੰਦਰਪਾਲ ਸਿੰਘ ਮੱਲਾ ਮੌਜੂਦਾ ਸਰਪੰਚ ਹੈ ਤੇ ਨਾਲ ਸਾਡੇ ਪ੍ਰਬੰਧਕ ਕਮੇਟੀ
ਸਾਰੇ ਗਾਮ ਆਪਾਂ ਚ ਦੂਜੇ ਨੰਬਰ ਤੇ ਰਹਿ ਗਿਆ ਸੀ ਵੀਰ ਇਹ। ਵੇ ਇੱਕ ਛੋਟਾ ਜਿਹਾ ਟੱਪਾ।
ਨਾ ਮੈਂ
ਦੇ ਪ੍ਰਧਾਨ ਸਾਹਿਬ ਪਰਮਜੀਤ ਸਿੰਘ ਜੀ ਬੱਸਣ ਮਾਨ ਸਨਮਾਨ ਕਰ ਰਹੇ ਆ ਗੱਬਰ ਝੋਟਾ ਗੁਰਨਾਮ ਸਿੰਘ ਕਾਲਾ ਸਿੰਘਾਂ
ਆ
ਆਹਾ ਹਾ ਹਾ, ਕਿੱਥੋਂ ਸੁਰ ਕੱਢਿਆ, ਕਿੱਥੋਂ ਸੁਰ ਕੱਢਿਆ,
ਦਾ।
ਓ ਅਨਾ ਹੁਣ
ਕਿੱਥੋਂ ਸੁਰ ਕੱਢਿਆ ਤੂੰ?
ਠੀਕ ਹੈ ਜੀ, ਜੋੜੀ ਜੁੜ ਵੀ ਜਾਓਗੇ ਵੀ।
ਓਏ।
ਚਲੋ ਛੱਡੋ ਹੁਣ।
ਸਵਾਦ ਕਰਤਾ ਸਵਾਦ। ਫੋਨ ਗਰਮ ਹੋ ਗਿਆ, ਫੋਨ ਗਰਮ। ਚੱਲ ਚੱਲ।
ਉਹ ਲੱਭੋ।
ਘਰ
ਲਓ ਜੀ, ਮੇਲਾ ਗੇਲਾ ਦੇਖ ਕੇ ਅਸੀਂ ਆ ਗਏ ਆ ਘਰ। ਤੇ ਪਾਪਾ, ਤੈਨੂੰ ਮੇਲੇ ਦੇਖੇ ਨੂੰ ਕਿੰਨਾ ਟਾਈਮ ਹੋ ਗਿਆ?
ਮੈਨੂੰ ਦਸ ਬਾਰਾਂ ਸਾਲ ਹੀ ਹੋ ਗਏ ਆ ਬਈ ਦੇਖੇ ਨੂੰ।
ਦਸ ਬਾਰਾਂ ਸਾਲ ਹੋ ਗਏ।
ਹਾਂਜੀ।
ਚੱਲ ਤੈਨੂੰ ਵੀਡੀਓ ਕਾਲ ਤੇ ਦਿਖਾ ਦਾਂਗੇ।
ਆ ਫੇਰ ਤਾਂ ਹੱਦ ਹੋ ਜਾਊਗੀ,
ਹੈ ਹੈ
ਨਹੀਂ, ਫੋਨ 'ਚ ਹੀ ਦਿਖਾ ਦੇਣਾ। ਨਹੀਂ, ਇਹ ਲਾਈਵ ਚੱਲਦਾ
ਫੇਰ ਤਾਂ ਬਹੁਤ ਵਧੀਆ।
ਫੋਨ ਤੇ ਲਾਈਵ ਦਿਖਾ ਦਿੰਨੇ।
ਹੁੰਦਾ।
ਹੁਣ ਨਾਮ ਵੰਡ ਹੁੰਦੇ ਹੋਣੇ ਆ ਤੇ ਉਹ ਦਿਖਾ ਦੇਣੇ ਆ ਸਾਰੇ। ਹੈਰੀ ਨੇ ਵੀ ਉੱਥੇ ਸੀਨ ਸੂਨ ਚੰਗੇ ਬੰਨੇ। ਤੇ ਦਿਓਲ ਸਾਹਿਬ, ਫੇਰ ਜਿਹੜੀ ਗੱਲ ਹੋਈ ਸੀ ਤੇ ਪਨੀਰ ਦੀ ਸਬਜ਼ੀ ਲੈ ਹੀ ਆਈ ਆ ਮੰਮੀ ਤੇ ਟੋਲਣੀ ਚ ਮੰਮੀ ਲੈ ਆਏ ਕਿ ਨਹੀਂ?
ਕੀ? ਓਏ ਦੇਖੀ ਮੰਮੀ ਨਹੀਂ ਲਿਆਂਦੀ ਹੈ ਨਾ। ਲੈ ਆਈ ਆ। ਮੈਂ ਕੌਣ ਲੈ ਕੇ ਆਇਆ? ਕੌਣ ਲੈ ਕੇ ਆਇਆ?
ਭਾਵਾਂ ਕੋਈ ਲਿਆ, ਮੇਲੇ ਗੇਲੇ ਤੇ ਨਹੀਂ ਇਹ ਛੱਡਦੇ ਵੀ।
ਹਾਂ, ਮੈਂ ਮੰਮੀ ਵੀ ਆਈ, ਮੰਮੀ ਵੀ ਰਲ ਗਈ, ਦੇਖੀ ਹੈ ਉਹ ਏਦਾਂ ਐਵੇਂ।
ਹਾਂ, ਤੇ ਤੁਸੀਂ ਸਾਡੇ ਬਲੌਗ ਜ਼ਰੂਰ ਦੇਖਿਆ ਕਰੋ, ਕਿਉਂਕਿ ਬਾਕੀ ਵੀ ਬਲੌਗ ਹੁੰਦੇ ਆ, ਪਰ ਸਾਡੇ ਬਲੌਗ ਤੁਸੀਂ ਟੱਬਰ 'ਚ ਬਹਿ ਕੇ ਵੀ ਦੇਖ ਸਕਦੇ ਸਾਰੇ। ਹੁਣ ਨੈਕਸਟ ਡੇਲੀ ਬਲੌਗ ਬਣਾਇਆ ਕਰਨਾ ਆ ਤੇ ਮਿਲਦੇ ਆ ਨੈਕਸਟ ਬਲੌਗ 'ਚ। ਹੋਰ ਕਿਸੇ ਨੇ ਕੋਈ ਗੱਲਬਾਤ ਕਰਨੀ ਹੋਵੇ?
ਗੱਲਬਾਤ ਕੁਛ ਨਹੀਂ ਕਰਨੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਡੇ ਜਿਹੜੇ ਬਲੌਗ ਆ ਇਹ ਸ਼ੇਅਰ ਕਰਿਆ ਕਰੋ, ਠੀਕ ਆ ਨਾ?
ਹਾਂ, ਸ਼ੇਅਰ ਕਰਿਆ ਕਰੋ।
ਤੇ
ਜਿਹੜੇ ਜਿਹੜੇ ਸਾਨੂੰ ਪਸੰਦ ਕਰਦੇ ਆ, ਸਾਡੇ ਬਲੌਗ ਦੇਖਦੇ ਆ, ਉਹ ਜ਼ਰੂਰ ਸ਼ੇਅਰ ਕਰਿਆ ਕਰੋ।
ਠੀਕ ਆ ਨਾ? ਹੈਰੀ ਤੂੰ ਵੀ ਬੋਲ ਪੋ।
ਹੂੰ
ਇਹ ਆਇਆ ਗਰਾਊਂਡੋਂ ਹੁਣ ਦੇਖ ਲਾ ਸਾਰਾ ਮੇਲਾ ਦੇਖ ਕੇ, ਫੇਰ ਵੀ ਇਹਨੇ ਮੁੰਡੇ ਨੇ ਗਰਾਊਂਡੇ ਕਰਨਾ ਕੀ ਜਾ ਕੇ? ਹੈਰੀ ਗਰਾਊਂਡ 'ਚ ਕੀ ਕਰਦਾ ਹੁੰਦਾ?
ਵਾਲੀਬਾਲ ਖੇਡਦਾ।
ਲੈ ਤਾਂ ਤੇ
ਉਦਾਂ ਕਹਿੰਦਾ ਜਿਮ ਖੋਲਣਾ ਮੇਰੇ ਵਾਂਗੂ, ਤੇ ਜਿਮ ਸਾਡੇ ਕੋਲ ਲੱਗ ਨਹੀਂ ਹੋਇਆ।
ਜਿਮ ਲੱਗੇ ਹੀ ਨਹੀਂ ਤੁਸੀਂ।
ਹੁਣ ਆਪਾਂ ਦੇਖਦੇ ਆ, ਪੰਦਰਾਂ ਤਰੀਕ ਨੂੰ ਸ਼ੁਰੂ ਕਰਦੇ ਆ, ਉੱਠ ਹੀ ਨਹੀਂ ਹੁੰਦਾ। ਚਲੋ ਓਕੇ ਬਾਏ, ਚੜ੍ਹਦੀ ਕਲਾ ਚ ਰਹੋ, ਤੰਦਰੁਸਤ ਰਹੋ ਤੇ ਜਿਉਂਦੇ ਵੱਸਦੇ ਰਹੋ। ਮਿਲਦੇ ਆ ਨੈਕਸਟ ਬਲੌਗ 'ਚ।